ਸੋ ਅੱਜ ਅਸੀਂ ਜਿਸ ਵਚਨ ਦੇ ਉੱਤੇ ਗੌਰ ਕਰਾਂਗੇ, ਉਹ ਹੈ ਮੈਂ ਪਰਮੇਸ਼ਵਰ ਨੂੰ ਪਿਆਰ ਕਰਦਾ ਹਾਂ। ਤੁਸੀਂ ਕਰਦੇ ਹੋ? ਕਿੰਨੇ ਜਣੇ ਕਰਦੇ ਹੋ? ਸੱਚੀ ਮੁੱਚੀ ਕਰਦੇ ਹੋ? ਪ੍ਰਭੂ ਤੁਹਾਡੇ ਅੰਦਰ ਇਸ ਪਿਆਰ ਨੂੰ ਹਮੇਸ਼ਾ ਤੀਕਰ ਕਾਇਮ ਰੱਖੇ ਤੇ ਇਹ ਪਿਆਰ ਦਿਨੋਂ ਦਿਨ ਵਧਦਾ ਜਾਵੇ। ਮੇਰੀ ਪ੍ਰਾਰਥਨਾ ਆ ਤੁਹਾਡੇ ਦਿਲਾਂ ਵਿੱਚ ਪਰਮੇਸ਼ਵਰ ਦੇ ਲਈ ਪਿਆਰ ਹਰ ਦਿਨ ਹਰ ਰਾਤ ਵਧਦਾ ਜਾਵੇ ਔਰ ਇਸ ਪਿਆਰ ਦਾ ਅਸਰ ਤੁਹਾਡੇ ਜੀਵਨ ਦੇ ਵਿੱਚ ਨਜ਼ਰ ਆਏ। ਆਮੇਨ। ਅਸੀਂ ਇਸ ਲਈ ਪਰਮੇਸ਼ਵਰ ਨੂੰ ਪ੍ਰੇਮ ਕਰਦੇ ਹਾਂ ਕਿਉਂਕਿ ਪਹਿਲਾਂ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ। ਅਸੀਂ ਇਸ ਲਈ ਪਿਆਰ ਨਹੀਂ ਕਰਦੇ ਕਿ ਅਸੀਂ ਪਿਆਰ ਕਰਦੇ ਹਾਂ ਪਰਮੇਸ਼ਵਰ ਨੂੰ। ਅਸੀਂ ਪਿਆਰ ਦੇ ਵੱਟੇ ਪਿਆਰ ਕਰ ਰਹੇ ਹਾਂ। ਪਹਿਲਾਂ ਪਰਮੇਸ਼ਵਰ ਨੇ ਪ੍ਰੇਮ ਕੀਤਾ, ਇਸ ਲਈ ਉਸ ਪ੍ਰੇਮ ਨੇ ਸਾਨੂੰ ਜਿੱਤ ਲਿਆ, ਤਾਂ ਸਾਡੇ ਦਿਲਾਂ ਦੇ ਅੰਦਰ ਪਰਮੇਸ਼ਵਰ ਦਾ ਪ੍ਰੇਮ ਪੈਦਾ ਹੋ ਗਿਆ। ਜਦੋਂ ਸਾਨੂੰ ਪਤਾ ਲੱਗਾ ਕਿ ਸਾਨੂੰ ਗੁਨਾਹਗਾਰਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸੂ ਮਸੀਹ ਸਲੀਬ ਦੇ ਉੱਤੇ ਬਲੀਦਾਨ ਹੋਏ, ਇਹ ਸੁਣਦਿਆਂ ਸਾਰ ਹੀ ਦਿਲ ਪ੍ਰੇਮ ਨਾਲ ਭਰ ਗਿਆ। ਜਦੋਂ ਇਸ ਗੱਲ ਦੀ ਖਬਰ ਲੱਗੀ ਕਿ ਜਿਹੜੇ ਗੁਨਾਹਾਂ ਦੀ ਸਜ਼ਾ ਸਾਨੂੰ ਮਿਲਣੀ ਸੀ, ਪ੍ਰਭੂ ਯੀਸੂ ਮਸੀਹ ਨੇ ਆਪਣੇ ਉੱਤੇ ਲੈ ਲਈ, ਇਹ ਸੁਣਦਿਆਂ ਹੀ ਸਾਡਾ ਦਿਲ ਪ੍ਰੇਮ ਨਾਲ ਭਰ ਗਿਆ। ਜਦੋਂ ਸਾਨੂੰ ਇਹ ਖਬਰ ਮਿਲੀ ਕਿ ਅਸੀਂ ਨਰਕ ਨੂੰ ਜਾਣਾ ਸੀ, ਪਰ ਪ੍ਰਭੂ ਯੀਸੂ ਮਸੀਹ ਨੇ ਸਾਡੇ ਲਈ ਨਰਕ ਦਾ ਰਾਹ ਬੰਦ ਕਰਕੇ ਸਵਰਗ ਦਾ ਖੋਲ ਦਿੱਤਾ, ਸਾਡਾ ਦਿਲ ਉਦੋਂ ਹੀ ਪ੍ਰੇਮ ਨਾਲ ਭਰ ਗਿਆ। ਤਾਂ ਅਸੀਂ ਪ੍ਰਭੂ ਯੀਸੂ ਮਸੀਹ ਦੇ ਨਾਲ ਪ੍ਰੇਮ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਪਰ ਹੁਣ ਤੋਂ ਲਾ ਕੇ ਅਸੀਂ ਆਪਣੇ ਪ੍ਰੇਮ ਦੇ ਵਿੱਚੋਂ ਹਰ ਤਰ੍ਹਾਂ ਦਾ ਛਲ ਕਪਟ ਜਿਹੜਾ ਆ ਉਹਨੂੰ ਦੂਰ ਕਰਾਂਗੇ। ਕਿੰਨੇ ਜਣੇ ਸਹਿਮਤ ਆ? ਪੱਕੀ ਗੱਲ ਆ? ਹੁਣ ਤੋਂ ਸੱਚੀ ਆਪਾਂ ਇਹ ਜਿਹੜਾ ਪ੍ਰੇਮ ਆ, ਜਿਹੜਾ ਸਾਡਾ ਪ੍ਰੇਮ ਆ ਪਰਮੇਸ਼ਵਰ ਦੇ ਨਾਲ, ਦੇਖੋ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ, ਕੋਈ ਛਲ ਕਪਟ ਨਹੀਂ, ਕੋਈ ਗਰਜ ਨਹੀਂ, ਬੇਗਰਜ ਪਿਆਰ ਕੀਤਾ ਪਰਮੇਸ਼ਵਰ ਨੇ। ਉਹਨੇ ਸਾਨੂੰ ਸਭ ਕੁਝ ਦਿੱਤਾ ਹੀ ਆ, ਸਾਡੇ ਤੋਂ ਐਕਸਪੈਕਟ ਨਹੀਂ ਕੀਤਾ। ਪਰ ਅਸੀਂ ਬਹੁਤ ਸਾਰੇ ਆ ਸਾਡੇ ਵਿੱਚ ਜਿਹੜੇ ਅਸੀਂ ਉਨੀ ਦੇਰ ਤੱਕ ਪ੍ਰੇਮ ਕਰਦੇ ਆ ਜਿੰਨੀ ਦੇਰ ਤੱਕ ਸਾਨੂੰ ਮਿਲਦਾ ਆ ਜਾਂ ਮਿਲਣ ਦੀ ਆਸ ਰੱਖਦੇ ਅਸੀਂ।
ਜਿਹੜਾ ਪ੍ਰੇਮ ਕੁਝ ਪ੍ਰਾਪਤ ਕਰਨ ਦੀ ਆਸ ਨਾਲ ਕੀਤਾ ਜਾਂਦਾ ਹੈ, ਅਸਲ ਵਿੱਚ ਉਹ ਪ੍ਰੇਮ ਨਹੀਂ ਹੁੰਦਾ, ਉਹ ਖੁਦਗਰਜੀ ਅਖਵਾਉਂਦਾ ਹੈ। ਔਰ ਇਨਸਾਨਾਂ ਦੇ ਅੰਦਰ ਖੁਦਗਰਜੀ ਆ, ਪ੍ਰੇਮ ਤਾਂ ਮਸੀਂ 2% ਆ। ਸਾਨੂੰ ਲੱਗਦਾ ਆ ਅਸੀਂ ਕਿਸੇ ਨਾਲ ਬਹੁਤ ਪ੍ਰੇਮ ਕਰਦੇ ਆ, ਪਰ ਸੱਚ ਇਹ ਆ ਕਿ ਜੇਕਰ ਜਿੱਥੇ ਅਸੀਂ ਕਹਿ ਰਹੇ ਪ੍ਰੇਮ ਕਰਦੇ, ਜੇਕਰ ਉੱਥੋਂ ਸਾਡੀ ਜ਼ਰੂਰਤ ਪੂਰੀ ਹੋਣੀ ਬੰਦ ਹੋ ਜਾਵੇ, ਸਾਡਾ ਪ੍ਰੇਮ ਵੀ ਉਦੋਂ ਹੀ ਬੰਦ ਹੋ ਜਾਂਦਾ ਹੈ। ਜੋ ਅਸੀਂ ਉੱਥੇ ਆਸ ਰੱਖੀ, ਸਾਡੀ ਆਸ ਪੂਰੀ ਹੋਣੀ ਉੱਥੇ ਬੰਦ ਹੋ ਜੇ, ਸਾਨੂੰ ਉੱਥੇ ਆਸ ਪੂਰੀ ਹੁੰਦੀ ਨਾ ਨਜ਼ਰ ਆਏ, ਅਸੀਂ ਆਪਣਾ ਪ੍ਰੇਮ ਝੋਲੇ 'ਚ ਪਾ ਕੇ ਉਦੋਂ ਹੀ ਮੁੜ ਆਉਂਦੇ ਹਾਂ। ਪਰ ਅਸੀਂ ਕਿਸ ਭੁਲੇਖੇ ਵਿੱਚ ਆ ਕਿ ਅਸੀਂ ਪ੍ਰੇਮ ਕਰਦੇ ਹਾਂ। ਜੇ ਸਿਰਫ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਵੀ ਅਸੀਂ ਇਹੀ ਕੁਛ ਲੈ ਕੇ ਆਉਂਦੇ ਤੇ ਫੇਰ ਕਹਿੰਦੇ ਅਸੀਂ ਪ੍ਰੇਮ ਕਰਦੇ ਹਾਂ, ਫੇਰ ਇਹ ਬਹੁਤ ਵੱਡਾ ਭੁਲੇਖਾ ਆ। ਪਰ ਹੁਣ ਤੋਂ ਆਪਾਂ ਸੱਚੀ ਪ੍ਰੇਮ ਕਰਨਾ ਸ਼ੁਰੂ ਕਰਨਾ ਆ। ਬਾਣੀ ਦੇ ਵਿੱਚ ਇੱਕ ਥਾਂ ਤੇ ਲਿਖਿਆ ਆ, ਕਹਿੰਦਾ ਪਰਮੇਸ਼ਵਰ ਦੇ ਪ੍ਰੇਮ ਤੋਂ ਸਾਨੂੰ ਕੌਣ ਵੱਖ ਕਰ ਸਕਦਾ ਆ? ਔਰ ਉੱਥੇ ਕਿੰਨੀਆਂ ਆਫਤਾਂ ਦਾ ਜ਼ਿਕਰ ਕੀਤਾ ਆ। ਕਹਿੰਦਾ ਕੀ ਡਿਜ਼ਾਸਟਰਸ, ਕੀ ਲੋਕਾਂ ਦੇ ਉਲਾਂਭੇ ਮਿਹਣੇ, ਕੀ ਹੋਰ ਗੱਲਾਂ, ਇਹ ਕੋਈ ਵੀ ਚੀਜ਼ ਸਾਨੂੰ ਪਰਮੇਸ਼ਵਰ ਦੇ ਪ੍ਰੇਮ ਤੋਂ ਵੱਖ ਨਹੀਂ ਕਰ ਸਕਦੀ। ਜੇਕਰ ਤੁਸੀਂ ਲੋਕਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਪਰਮੇਸ਼ਵਰ ਦੇ ਘਰ ਦੇ ਵਿੱਚ ਆਉਣਾ ਬੰਦ ਕਰ ਦਿੰਦੇ ਆ ਤੇ ਤੁਸੀਂ ਸੋਚਦੇ ਆ ਕਿ ਤੁਸੀਂ ਪਰਮੇਸ਼ਵਰ ਨਾਲ ਪ੍ਰੇਮ ਕਰਦੇ ਆ, ਇਹਦਾ ਮਤਲਬ ਇਹ ਝੂਠ ਆ। ਤੁਹਾਨੂੰ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਨੀ। ਜੇਕਰ ਕਿਸੇ ਸੇਵਾਦਾਰ ਦੇ ਕੋਈ ਸ਼ਬਦ ਤੁਹਾਨੂੰ ਚੁੱਭ ਗਏ, ਤੁਸੀਂ ਉਹਨਾਂ ਦਾ ਕਰਕੇ ਪਰਮੇਸ਼ਵਰ ਦੇ ਘਰ ਵਿੱਚ ਆਉਣਾ ਬੰਦ ਕਰ ਦਿੱਤਾ, ਇਹਦਾ ਮਤਲਬ ਤੁਹਾਡਾ ਪਰਮੇਸ਼ਵਰ ਨਾਲ ਕੋਈ ਪ੍ਰੇਮ ਹੈ ਹੀ ਨਹੀਂ ਸੀ। ਤੁਹਾਨੂੰ ਪਰਮੇਸ਼ਵਰ ਨੇ ਤਾਂ ਕੁਛ ਨਹੀਂ ਕਿਹਾ ਬੁਰਾ। ਬੁਰਾ ਤੇ ਕਿਸੇ ਇਨਸਾਨ ਕੋਲੋਂ ਹੋ ਸਕਦਾ ਕਹਿ ਹੋ ਗਿਆ ਹੋਵੇ। ਅਸੀਂ ਪ੍ਰਭੂ ਜੀ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਓਪਨ ਡੋਰ ਚਰਚ ਦੇ ਵੋਲੰਟੀਅਰਸ ਬੈਸਟ ਆ। ਇੱਕ ਵਾਰੀ ਇਹਨਾਂ ਦੇ ਲਈ ਤਾੜੀ ਲਗਾਓ ਸਾਰੇ ਜਾਣੇ। ਬੈਸਟ ਵੋਲੰਟੀਅਰਸ ਆ, ਪੰਜਾਬ ਦੇ ਸਭ ਤੋਂ best volunteers open door church ਨੂੰ ਪਰਮੇਸ਼ਵਰ ਫੁੱਲੀ ਡੈਡੀਕੇਟਿਡ, ਪੂਰੀ ਰੂਹ ਦੇ ਨਾਲ ਸੇਵਾ ਕਰਦੇ ਆ ਔਰ ਸੱਚੀ ਗੱਲ ਆ ਕਿ ਨਿਸ਼ਕਪਟ ਸੇਵਾ ਕਰਦੇ।